ਤਨ ਮੈਂ ਲੈਪਟਾਪ ਤੇ ਆਪਣਾ ਕੰਮ ਕਰਦੀ ਸੀ ਤੇ ਇਕਦਮ ਦਰਵਾਜਾ ਖੜਕਿਆ ਤੇ ਮੈਨੂੰ ਲੱਗਤ ਕਿ ਆਪਣੇ ਉਹ ਪੂਰਾ ਜੋਰ ਲਗਾ ਕੇ ਮਤਲਬ ਦਰਵਾਜਾ ਦੁਬਾਰਾ ਬੰਦ ਕਰਨ ਦੀ ਕੋਸ਼ਿਸ਼ ਕੀਤੀ ਉਹ ਨਹੀਂ ਚੁੱਕਿਆ ਨੰਬੰਦੇ ਹੋਰ ਆ ਗੋਨੇ ਜੋਰ ਲਗਾ ਕੇ ਦਰਵਾਜਾ ਖੋਲਤਾ ਫਿਰ ਬਾਅਦ ਵਿੱਚ ਇੱਕ ਡਾਇਰੈਕਟ ਉੱਪਰ ਚਲੇ ਗਿਆ ਤੇ ਨੀਚੇ ਵਾਲੇ ਕੰਦੇ ਸਾਨੂੰ ਡਰਾਉਣ ਲੱਪੇ ਕਹਿੰਦੇ ਚਿੱਕਾ ਮਾਇਆ ਤੁਹਾਨੂੰ ਮਾਰ ਦਿੰਦਾ ਪਿਸਤਲ ਕੱਢ ਕੇ ਧੂਆਂ ਵਿੱਚ ਮਮਾ ਦਿੱਤੇ ਮੇਰੇ ਧੂਆਂ ਤੇ ਸਿਰ ਤੇ ਰੱਖ ਕੇ ਬਸ ਸਾਈਡ ਤੇ ਰਮਾਲ ਪਿਆਸ ਉਹਨਾਂ ਨੇ ਰਮਾਲ ਸਾਡੇ ਮੂੰਹ ਚ ਪਹੁੰਚ ਦੀ ਕੋਸ਼ਿਸ਼ ਕੀਤੀ ਇੱਕ ਨੇ ਬੈਟਰੀ ਫੜ ਲਿਆ ਸੀ ਮੈਂ ਲੈਪਟਾਪ ਤੇ ਆਪਣਾ ਕੰਮ ਕਰਦੀ ਪਈ ਸੀ ਤੇ ਇੱਕਦਮ ਦਰਵਾਜ਼ਾ ਖੜਕਿਆ ਤੇ ਮੈਨੂੰ ਲੱਗਾ ਟਿਊਸ਼ਨਾਂ ਦੇ ਪੇਰੈਂਟਸ ਕਿਸੇ ਪੇਰੈਂਟਸ ਛੱਡਣ ਆ ਗਏ ਬੱਚੇ ਨੂੰ ਤੇ ਮੇਰਾ ਐਗਜੈਕਟ ਟਾਈਮ ਵੈ 4 ਵਜੇ ਦੀ ਹੈ ਟਿਊਸ਼ਨ ਦਾ ਮੈਨੂੰ ਲੱਗਾ ਕੋਈ ਐਡਵਾਂਸ ਛੱਡਣ ਆ ਗਿਆ ਤੇ ਮੈਂ ਇੱਕਦਮ ਦਰਵਾਜ਼ਾ ਖੋਲ ਲਿਆ ਜਦੋਂ ਮੈਂ ਖੋਲਿਆ ਤੇ ਬਾਅਦ ਵਿੱਚ ਮੈਨੂੰ ਲੱਗਾ ਵੀ ਉਹਨਾਂ ਨੇ ਫੇਸ ਤੇ ਕਵਰ ਕੀਤਾ ਸੀ ਮੈਨੂੰ ਲੱਗਿਆ ਸੀ ਪਤਾ ਵੀ ਕੋਈ ਚੋਰ ਹੀ ਆ ਮੈਂ ਆਪਣੇ ਪੂਰਾ ਝੋਲ ਲਗਾ ਕੇ ਮਤਲਬ ਦਰਵਾਜ਼ਾ ਦੁਬਾਰਾ ਬੰਦ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਚਿਰ ਤਿੰਨ ਬੰਦੇ ਹੋਰ ਆ ਗਏ ਉਹਨਾਂ ਨੇ ਝੋਲ ਲਗਾ ਕੇ ਦਰਵਾਜ਼ ਫਿਰ ਬਾਅਦ ਵਿੱਚ ਇੱਕ ਡਾਇਰੈਕਟਿਵ ਉੱਪਰ ਚਲੇ ਗਿਆ ਲਮਾਰੀ ਨੂੰ ਚੈੱਕ ਕਰਕੇ ਆਇਆ ਜਦੋਂ ਉਹਨੂੰ ਚਾਬੀ ਨਹੀਂ ਮਿਲੀ نیچے ਆ ਕੇ ਕਹਿੰਦਾ ਚਾਬੀ ਦੱਸੋ ਮੈਂ ਕਿਹਾ ਚਾਬੀ ਨਹੀਂ ਹੈ ਕਿ ਸਾਡੇ ਕੋਲ ਸਭ ਚਾਬੀ ਪਾਪਾ ਲੈ ਗਏ ਆ ਬਾਅਦ ਵਿੱਚ ਫਿਰ ਦੋ ਜਾਣੇ ਚਲੇ ਗਏ ਉੱਪਰ ਫਿਰ ਉਹਨਾਂ ਨੇ ਕੈਂਚੀ ਲੈ ਕੇ ਪੂਰੀ ਤਰੀਕੇ ਨਾਲ ਲਮਾਰੀ ਤੋੜਤੀ ਜਿਹੜੇ ਪੈਸੇ ਪੇਸੋ ਲੈ ਕੇ ਚਲੇ ਗਏ نیچے ਵਾਲੇ ਕਹਿੰਦੇ ਸਾਨੂੰ ਡਰਾਉਣ ਲੱਪੇ ਕਹਿੰਦੇ ਚਿੱਕਾ ਮਾਰਿਆ ਤੁਹਾਨੂੰ ਮਾਰ ਦੇਣਾ ਪਿਸਤਲ ਕੱਢ ਕੇ ਦੋਵਾਂ ਦੇ ਮਮਾ ਦੇਤੇ ਮੇਰੇ ਦੋਵਾਂ ਦੇ ਸਿਰ ਤੇ ਰੱਖ ਕੇ ਬਸ ਸਾਈਡ ਤੇ ਰਮਾਲ ਪਿਆਸ ਉਹਨਾਂ ਨੇ ਰਮਾਲ ਸਾਡੇ ਮੂੰਹ 'ਚ ਪਾਉਣ ਦੀ ਕੋਸ਼ਿਸ਼ ਕੀਤੀ ਇੱਕ ਨੇ ਬੈ ਬਾਦ ਵਿੱਚ ਇੱਕਦਮ ਫਿਰ ਅੰਦਰ ਵਾਲੀ ਮਾਰੀ ਵਿੱਚ ਲੱਗੇ ਉੱਥੇ ਵੀ ਉਹਨਾਂ ਨੇ ਸਾਰਾ ਖਲਾਰਾ ਖੂਰਾ ਪਾ ਕੇ ਚੈੱਕ ਕੀਤਾ ਕੋਈ ਚ ਹੈਗਾ ਕਿ ਨਹੀਂ ਹੈਗਾ ਪਰ ਉਹ ਇੱਕਦਮ ਫਿਰ ਬਾਅਦ ਚ ਵਾਰ-ਵਾਰ ਭੱਜ ਕੇ ਇੱਕ ਦੂਜੇ ਨੂੰ ਇਸ਼ਾਰਾ ਕੀਤਾ ਫਿਰ ਵਾਰ-ਵਾਰ ਹਾਂ ਪਾਪਾ ਨੇ ਆ ਕੇ ਫਿਰ ਕੰਪਲੇਨ ਕੀਤੀ ਸੀ ਕੀ ਮੰਨ ਕਰਦੀ ਸੀ ਸਰਕਾਰ ਨੂੰ ਤੇ ਇਹ ਕਹਿਣਾ ਜਾਵਾਂਗੇ ਵੀ ਇਹ ਲੁੱਟਾਂ ਵਰਦਾ ਤਾਂ ਹੁੰਦੀਆਂ ਪਈਆਂ ਨੇ ਤੇ ਰੋਕ ਪਾਈ ਜਾਵੇ ਜਿਹੜੇ ਲੋਕ ਇਹੋ ਜਿਹੇ ਕੰਮ ਕਰਦੇ ਉਹਨਾਂ ਨੂੰ ਫੜਿਆ ਜਾਵੇ ਆਮ ਬੰਦੇ ਦੀ ਤੇ ਫੇਰ ਕੋਈ ਜ਼ਿੰਦਗੀ ਨਹੀਂ ਕੋਈ ਜੀ ਆਪਣੇ ਘਰ ਵਿੱਚ ਸਾਡੇ ਕਿਤੇ ਕੋਈ ਪਾਸਾ ਨਹੀਂਗਾ ਜਿੱਥੋਂ ਬੰਦੇ ਕੋਈ ਐਂਟਰ ਕਰਦੇ ਫੇ ਗੇਟ ਜਾਂ ਉਹਦੇ ਵਿੱਚ ਵੀ ਇਦਾਂ ਦਾ ਹਾਲ ਹੈ ਤੇ ਕੋਈ ਬੰਦਾ ਜੇ ਓਪਨ ਚ ਰਹਿੰਦਾ ਉਹਦਾ ਕੀ ਹਾਲ ਹੁੰਦਾ ਹੋਏਗਾ ਫੇਰ ਦੇਖੋ ਮਾਮਲਾ ਤੁਹਾਡੇ ਵੀ ਧਿਆਨ ਚ ਹੈ ਔਰ ਸਭ ਦੇ ਧਿਆਨ ਚ ਹੈ ਮੇਰਾ ਜੱਦੀ ਪਿੰਡ ਬੰਡਾਲਾ ਹੈ ਔਰ ਕੱਲ ਜਿਹੜੀ ਲੁੱਟ ਖੋ ਦਾ ਜਿਹੜੀ ਵਾਪਰੀਏ ਘਟਦਾ ਦਿਨ ਦਿਹਾੜੇ ਘਰ ਦੇ ਵਿੱਚ ਕੁਝ ਬੰਦੇ ਆਉਂਦੇ ਆ ਪਰਿਵਾਰ ਦੇ ਮੈਂਬਰਾਂ ਨੂੰ ਬੰਦਕ ਬਣਾਉਂਦੇ ਆ ਹਥਿਆਰਾਂ ਦੀ ਨੋਕ ਤੇ ਔਰ ਲੁੱਟ ਹੁੰਦੀ ਹੈ ਔਰ 3.5 ਲੱਖ ਰੁਪਏ ਇਸ ਘਰ ਦੇ ਵਿੱਚੋਂ ਲੁੱਟਿਆ ਜਾਂਦਾ ਚਰਚਾ ਦਾ ਵਿਸ਼ਾ ਬਣਿਆ ਅੱਜ ਪੂਰੇ ਜੰਡਿਆਲੇ ਹਲਕੇ ਦੇ ਵਿੱਚ ਇਹ ਨਹੀਂ ਹੈ ਕਿ ਇਹ ਪਹਿਲੀ ਲੁੱਟ ਹੈ ਜਿਹੜੀ ਅੱਜ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਵਾਪਰੀ ਹੈ ਜੰਡਿਆਲਾ ਗੁਰੂ ਅੰਦਰ ਲਾਅ ਐਂਡ ਆਰਡਰ ਇੰਨੀ ਬੁਰੀ ਸਥਿਤੀ ਦੇ ਅੰਦਰ ਹੈ ਦਿਨ ਦਿਹਾੜੇ ਚੋਰੀਆਂ ਲੁੱਟਖੋ ਕਤਲੇਆਮ ਤੇ ਵਾਰਦਾਤਾ ਦੀ ਜਿਹੜਾ ਸੰਬੰਧਰ ਹੈ ਨਾ ਉਹ ਇਸ ਜੰਡਿਆਲਾ ਹਲਕਾ ਦੇ ਵਿੱਚ ਠਾਠਾ ਮਾਰ ਰਿਹਾ ਔਰ ਅਫਸੋਸ ਦੀ ਗੱਲ ਇਹ ਹੈ ਕਿ ਪਿਛਲੇ ਕੋਈ ਲਗਭਗ 15-20 ਦਿਨ ਹੋ ਗਏ ਐ ਮੈਂ ਜੰਡਿਆਲਾ ਸ਼ਹਿਰ ਦੇ ਵਿੱਚ ਉੱਥੇ ਜਾਣਾ ਮੈਨੂੰ ਪੈ ਰਿਹਾ ਇੱਕ ਤੋਂ ਬਾਅਦ ਇੱਕ ਜਿਹੜੀਆਂ ਚੋਰੀਆਂ ਦੀਆਂ ਘਟਨਾਵਾਂ ਨੇ ਦੁਕਾਨਾਂ ਲੋਕਾਂ ਦੀਆਂ ਦਸਾਂ ਨੌਵਾਂ ਦੀ ਕਿਰਤ ਕਮਾਈ ਲੋਕ ਕਮਾ ਰਹੇ ਉਹਦੇ ਉੱਪਰ ਜਿਹੜਾ ਰਾਤ ਨੂੰ ਚੋਰੀਆਂ ਹੁੰਦੀਆਂ ਨੇ ਔਰ ਲੋਕ ਜਿਹੜੇ ਉਹ ਕਰਦੇ ਨੇ ਨਾ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ ਉਹ ਬੜੀ ਬੇਖੌਫ ਹੋ ਕੇ ਆਉਂਦੇ ਨੇ ਔਰ ਆਪਣੀ ਇਸ ਘਟਨਾਵਾਂ ਨੂੰ ਤਮਾਮ ਅੰਜਾਮ ਦੇ ਕੇ ਪਰਾਰ ਹੋਰ ਜਾਂਦੇ ਐ ਔਰ ਇਹ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਜਿਸ ਦੇ ਕਾਰਨ ਲੋਕਾਂ ਦੇ ਮਨ ਦੇ ਉੱਪਰ ਇੱਕ ਡਰ ਇੱਕ ਸਹਿਮ ਤੇ ਖੋਫ ਦਾ ਜਿਹੜਾ ਮਾਹੌਲ ਹੈ ਉਹ ਜਿਹੜਾ ਹੈ ਉਹ ਬਿਲਕੁਲ ਉਹਨਾਂ ਦੇ ਉੱਪਰ ਮੰਨ ਦੇ ਉੱਪਰ ਚਾਇਆ ਔਰ ਅੱਜ ਮੈਂ ਇੱਥੇ ਪਰਿਵਾਰ ਦੇ ਵਿੱਚ ਇਹਨਾਂ ਦੇ ਨਾਲ ਹਮਦਰਦੀ ਕਰਨ ਵਾਸਤੇ ਇਹਨਾਂ ਦਾ ਹਾਲਚਲ ਜਾਣਨ ਵਾਸਤੇ ਪਹੁੰਚਿਆ ਸੀ ਆਪਣੇ ਪਿੰਡ ਬੰਡਾਲਾ ਦੇ ਵਿੱਚ ਔਰ ਪਰਿਵਾਰ ਦੇ ਮੈਂਬਰ ਜਿਹੜੇ ਆ ਉਹ ਕਾਫੀ ਸਹਿਮ ਦੇ ਵਿੱਚ ਨੇ ਔਰ ਮੇਰੇ ਖਿਆਲੇ ਆਪਣੇ ਆਪ ਦੇ ਵਿੱਚ ਅੱਜ ਦੀ ਘਟਨਾ ਮਿਸਾਲ ਬਣ ਗਈ ਹੈ ਕਿ ਲੋਕ ਹੁਣ ਮਹਿਸੂਸ ਕਰ ਰਹੇ ਆ ਕਿ ਸਾਡਾ ਜਾਨ ਮਾਲ ਔਰ ਸਾਡੀ ਜਿਹੜੀ ਇਹ ਪੂੰਜੀ ਉਹ ਘਰਾਂ ਦੇ ਵਿੱਚ ਵੀ ਸੁਰੱਖਿਅਤ ਨਹੀਂ ਹੈ ਅਗਰ ਇਸ ਤਰ੍ਹਾਂ ਹੀ ਘਰਾਂ ਦੇ ਵਿੱਚ ਅਗਰ ਹੋਣ ਲੱਗ ਪਿਆ ਤਾਂ ਫਿਰ ਤਾਂ ਉਹ ਬੁਰੇ ਹਾਲਤੇ ਬੌਂਕੇ ਵਿਹਾੜੇ ਲੋਕਾਂ ਨੂੰ ਖੀਰ ਫਿਰ ਸੜਕਾਂ ਦੇ ਉੱਤਰਨ ਵਾਸਤੇ ਮਜਬੂਰ ਹੋਣਾ ਪੈਣਾ ਹੈ ਹਾਲਾਤ ਬਹੁਤ ਜ਼ਿਆਦੇ ਜਿਹੜੇ ਹੈ ਵਿਗੜ ਚੁੱਕੇ ਨੇ ਜਿਹੜੇ ਜੰਡਿਆਲਾ ਹਲਕਾ ਦੇ ਅੰਦਰ ਵਿਸ਼ੇਸ਼ ਤੌਰ ਤੇ ਮੈਂ ਤਾਂ ਸ਼ਹਿਰਾਂ ਤੇ ਘਰਾਂ ਵਿੱਚ ਆ ਕੇ ਬੰਦੇ 3 30 20 ਦੇ ਐਂਟਰ ਹੋਏ ਅੰਦਰ ਇਹਨਾਂ ਵਿੱਚ ਐਂਟਰ ਹੋ ਗਏ ਕਿਹਨੋਂ ਮਾਸਟਰ ਚੁੱਕ ਡਾਏ ਸੋ ਕਿੰਨੇ ਜਾਣੀ ਸੀ ਹੋਇਆ ਸਾਰੇ ਮਾਮਲਾ ਚਾਰ ਜਣੇ ਹੈ ਜੀ ਮੋਟਰਸਾਈਕਲ ਤੇ ਆਏ ਆ ਇਹ ਘਰੋਂ ਚਾਬੀ ਮੰਗੀ ਆ ਕੇ ਬੈਠੀ ਉਹ ਚਾਬੀਆਂ ਨਹੀਂ ਮਿਲੀਆਂ ਮੇਰੇ ਕੋਲ ਚਾਬੀ ਹੋਣ ਕਰਕੇ ਚਾਬੀਆਂ ਨਹੀਂ ਮਿਲੀਆਂ ਇਸੇ ਤੋਂ ਆਪਣੀ ਤੋਰ ਤੇ ਫਟ ਗਿਆ ਨਹੀਂ ਜੀ ਨਾ ਤੇ ਅੰਮ੍ਰਿਤਸਰ ਤੇ ਫੇਰ ਕਿਤੇ ਨਹੀਂ ਜੋ ਕਿ ਸਾਢੇ 3 ਲੱਖ ਰੁਪਏ ਹੋਰ ਵੀ ਗਿਆ ਹੋਰ ਸਮਾਨ ਦਾ ਪਤਾ ਨਹੀਂ ਕੋਈ ਤੁਸੀਂ ਚੈੱਕ ਕਰ ਰਹੇ ਹੋ ਨਹੀਂ ਜੀ ਚਲੋ ਚੈੱਕ ਨਹੀਂ ਤੇ ਕੀ ਵਾਰ ਦਾ ਕੋਲ ਕਰ ਜਣ ਉਸ ਤੋਂ ਕੱਲ ਕਾਰਵਾਈ ਕਰਕੇ ਚਲ ਗਿਆ ਆਪਣੇ ਮਾਮ ਕੀ ਕਰਦੇ ਮਗਾਤਾਨ ਸਾਹਿਬ ਮਿਲਣਾ ਕਿਹਾ ਮੇਰਾ ਨਾਮ ਡਾਕਟਰ ਰਾਜਿੰਦਰ ਸਿੰਘ ਜੀ ਸਰਪੰਚ ਬੰਦਾਲਾ ਜੀ ਤੇ ਕੀ ਵਾਰ ਦਾ ਕੋਈ ਤੁਹਾਡੇ ਪਿੰਡ ਦੇ ਦੇਖੋ ਜੀ ਗੱਲ ਦੁਪਹਿਰ ਦੇ ਟਾਈਮ ਤੇ ਸਾਰੇ ਆਮੀ ਲੁੱਟ ਕੇ ਲੈ ਗਏ ਆ ਜੀ ਦੂਖ ਦੀ ਨੋਕ ਤੇ ਪਰਿਵਾਰ ਦੇ ਵਿੱਚ ਇੱਕ ਭੈਣ ਜੀ ਨਹੀਂ ਤੇ ਇੱਕ ਛੋਟੀ ਬੇਟੀ ਸੀ ਉਹਨਾਂ ਦੇ ਉੱਪਰ ਪਿਸਤੌਲ ਰੱਖ ਕੇ ਇਹ ਕਰੋ ਸਾਰਾ ਕੋਈ ਜਿਹੜਾ ਲੁੱਟ ਕੇ ਲੈ ਗਏ ਆ ਉਹ ਦਿਨ ਦਿਹਾੜੇ ਜੀ ਇਹ ਹਾਲਾਤ ਜਿਹੜੇ ਆ ਬਹੁਤ ਮਾੜੇ ਆ ਜੀ ਕਹਿੰਦੇ ਇਹ ਹਾਲਾਤ ਪੈਦਾ ਨਹੀਂ ਹੋਏਗੇ ਇਹ ਹਜੋਂ ਪੈਦਾ ਹੁੰਦੇ ਆ ਬੰਡਾਲੇ ਚ ਪਹਿਲਾਂ ਤਾਂ ਕਰੀ ਐ ਇਸ ਵਾਰ ਨਹੀਂ ਜੀ ਇਹ ਫਸਟ ਟਾਈਮ ਹੋਈ ਆ ਜੀ ਇਹਨੂੰ ਕਰੀ ਇਹ ਜੀ ਵਾਰ ਨਹੀਂ ਕਰ ਪ੍ਰਸ਼ਾਸਨ ਦੀ ਗੱਲ ਹੀ ਆ ਜੀ ਸਰਕਾਰ ਜਿਹੜੀ ਆ ਵੇ ਤੂੰ ਕੀ ਸਰਕਾਰ ਆ ਜੀ ਤੇ ਬਿਲਕੁਲ ਕੁਝ ਨਹੀਂ ਕਰ ਰਹੀ ਇਸ ਤਰ੍ਹਾਂ ਨਹੀਂ ਹੋਣਾ ਕਿ ਦੇਖੋ ਜੀ ਜਿਹੜਾ ਨੇ ਗਲਤੀ ਕੀਤੀ ਆਏ ਜਿਹਨਾਂ ਲੁੱਟਖੋ ਕੀਤੀ ਆ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਆ ਤੇ ਜਿਹੜਾ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਜੀ ਇਹਨਾ ਬਿੱਟੂ ਵਸੀਕਾ ਜੀ ਬੰਡਾਲੇ ਕਸਬੇ ਦਾ ਰਹਿਣ ਵਾਲਾ ਉਹਦੇ ਕੋਲ ਖਬਰ ਮਿਲੀ ਸੀ ਵੀ ਉਹ ਉਹਦੇ ਘਰ ਆ ਕੇ ਕੋਈ ਗਨ ਪੁਆਇੰਟ ਤੇ ਪਰਿਵਾਰ ਨੂੰ ਧਮਕਾ ਕੇ ਤੇ ਅਲਮਾਰੀ ਦੇ ਵਿੱਚੋਂ ਪੈਸੇ ਲੈ ਗਏ ਨੇ ਉਹ ਸਰਚ ਕੀਤੀ ਆ ਸਾਰੀ ਜੀ ਜਦੋਂ ਅਲਮਾਰੀ ਦੇਖੀ ਤਿੰਨ ਪਹਿਲਾਂ 6 ਲੱਖ ਦਾ ਉਹਦੇ 3 ਲੱਖ ਰੁਪਏ ਉਹਨਾਂ ਦੇ ਦੱਸਣ ਤੱਕ ਗਿਆ ਵਾ ਬਾਕੀ ਸਾਰੀ ਅਲਮਾਰੀ ਦੀ ਸਰਚ ਕੀਤੀ ਤੇ ਸਵਾਗਤ 3 ਲੱਖ ਰੁਪਈਆ ਤੇ ਪਲੱਸ ਗਹਿਣਾ ਮੌਕੇ ਤੇ ਮੌਜੂਦ ਮਿਲਿਆ ਉਸੇ ਵੀ ਪਰਿਵਾਰ ਨੂੰ ਪਰਿਵਾਰ ਦੇ ਹਵਾਲੇ ਕਰ ਦਿੱਤਾ ਗਿਆ ਤੇ ਸੀਸੀਟੀਵੀ ਕੈਮਰੇ ਦੇਖੇ ਆ ਜੀ ਉਹ ਬੰਦੇ ਤਕਰੀਬਨ ਆਲਮੋਸਟ ਡੈਂਟੀਫਾਈ ਹੋਏ ਨੇ ਤੇ ਕੁਝ ਬੰਦੇ ਅਸੀਂ ਛੱਕੀ ਜਿਹੜੇ ਰਾਉਂਡ ਅਪ ਵੀ ਕੀਤੇ ਨੇ ਤੇ ਬਹੁਤ ਜਲਦੀ ਟਰੇਸ ਕੀਤਾ ਜਾਊਗਾ ਨੋਟ ਹੋਈ ਹੈ ਜੀ ਕਿ ਨਹੀਂ ਹੋਈ ਆ ਨਹੀਂ ਹੋਈ ਆ ਜੀ ਇਹਦੇ ਵਿੱਚ ਕੋਈ ਨਹੀਂ ਹੈ ਹੋਈ ਹੈ ਜੀ ਵਾਪਸ ਕੀ ਕੀਤਾ ਵਾਪਸ ਇਹਦੇ ਵਿੱਚ ਕੁਝ ਜਿੰਨੇ ਵੀ ਸਾਨੂੰ ਛੱਕੀ ਸੀਗੇ ਜੀ ਉਹ ਰਾਉਂਡ ਅਪ ਕੀਤੇ ਬੰਦੇ ਤੇ ਪੁੱਛ ਕੇ ਚੱਲ ਰਹੀ ਆ ਤੇ ਬਹੁਤ ਜਲਦ ਤੇਸ ਕੀਤਾ